ਇੰਪੋਰਟੈਂਟ ɪਸ਼ੂ ਤੇ ਅੱਜ ਮੈਂ ਇਹ ਗੱਲ ਕਰਤੀ ਹੈ ਕਿ ਕੱਲ ਡੇਟ ਸੀ ਸਾਸਕਪਾਲ ਸਿੰਘ ਖਹਿਰਾ ਜੀ ਬੀਲ ਦੀ ਤੇ ਜਿਹੜੀ ਪਹਿਲੇ ਦਫਾ ਲਾਈ ਸੀ 195 ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿੱਦਣ ਆਨਰੇਬਲ ਹਾਈ ਕੋਰਟ ਨੇ ਉਹਨਾਂ ਨੂੰ ਬੇਲ ਦਿੱਤੀ ਹੈ ਬੇਲ ਤੋਂ ਬਾਅਦ ਜਿਸ ਦਿਨ ਬੇਲ ਹੋਣੀ ਸੀ ਉਸ ਦਿਨ ਸਵੇਰ ਦੇ 2 ਵਜੇ ਇੱਕ ਬਿਲਕੁਲ ਫਾਲਸ ਕੇਸ ਧਾਇਰ ਕੀਤਾ ਗਿਆ ਸੋ ਥੈਟ ਇਨਨੂੰ ਜੇਲ੍ਹ ਚ ਰੱਖਿਆ ਜਾਏ ਇੱਕ ਬਿਆਨ ਲਿਆ ਗਿਆ ਇੱਕ ਆਦਮੀ ਜੇਲ੍ਹ ਦੇ ਵਿੱਚ ਕਸ਼ਮੀਰ ਸਿੰਘ ਉਹਦੀ ਵਾਈਫ ਕੋਲੋਂ ਕਿ ਕੁਝ ਅਣਪਛਾਤੇ ਬੰਦਿਆਂ ਨੇ ਆ ਕੇ ਕਾਰ ਮੈਨੂੰ ਡਰਾਇਆ ਧਮਕਾਇਆ ਸਾਨੂੰ ਮਾਰਨ ਦੀ ਧਮਕੀ ਦਿੱਤੀ ਸਾ ਸੁਖਪਾਲ ਸਿੰਘ ਖੈਰਾ ਸਾਰਣੋਂ ਪਹਿਲੇ ਸਾਰੇ ਪੰਜਾਬੀ ਜਾਣਦੇ ਨੇ ਅਸੀਂ ਦੱਸਣਾ ਚਾਹੁੰਦੇ ਆ ਉਹ ਕੋਈ ਪ੍ਰੋਫੈਸ਼ਨਲ ਨਹੀਂ ਨੇ ਉਹ ਸਿਆਸਤਦਾਨ ਨੇ ਦੂਜੀ ਪੀੜ੍ਹੀ ਦੇ ਸਿਆਸਤਦਾਨ ਨੇ ਉਹਨਾਂ ਦੇ ਲੇਟ ਫਾਦਰ ਸਾਹਿਬ ਸੁਖਜਿੰਦਰ ਸਿੰਘ ਜੀ ਇੱਕ ਨਾਮੀ ਪੰਜਾਬ ਦੇ ਪੋਲੀਟੀਸ਼ੀਅਨ ਰਹੇ ਨੇ ਮਨਿਸਟਰ ਰਹੇ ਐਮਐਲਏ ਰਹੇ ਬਹੁਤ ਵਾਰ ਸਾਹ ਸੁਖਪਾਲ ਸਿੰਘ ਖੈਰਾ ਖੁਦ ਤਿੰਨ ਵਾਰ ਦੇ ਐਮਐਲਏ ਨੇ ਲੀਡਰ ਆਫ ਦੀ ਆਪੋਜੀਸ਼ਨ ਪਹਿਲੇ ਰਹਿ ਚੁੱਕੇ ਐਨੀ ਅਨਫੋਰਚੂਨੇਟ ਗੱਲ ਹੈ ਕਿ ਹਿਊਮਨ ਰਾਈਟਸ ਦੀ ਇਤੋਂ ਤੱਕ ਵਾਇਲੇਸ਼ਨਸ ਹੋਣ ਕਿ ਉਸ ਦਿਨ ਝੂਠਾ ਇੱਕ ਕੇਸ ਜ਼ਾਇਰ ਕਰ ਦਿੱਤਾ ਜਾਏ ਤੇ ਉਸ ਕੇਸ ਦੀ ਜਿਹੜੀ ਕੱਲ ਬੇਲ ਲੱਗੀ ਸੀ ਉਸ ਸਾਰਿਆਂ ਨੂੰ ਹੀ ਇਸ ਗੱਲ ਦਾ ਪੂਰਨ ਫੇਧ ਸੀ ਜੁਡੀਸ਼ਰੀ ਤੇ ਵੀ ਸਾਨੂੰ ਇਸ ਗੱਲ ਦਾ ਯਕੀਨ ਸੀ ਕਿ ਸਾਡਾ ਸਾਥੀ ਜਿਹੜਾ ਉਹ ਕੱਲ ਬੇਲ ਤੇ ਬਾਹਰ ਆ ਜਾਏਗਾ ਇੱਕ ਜਿਹੜੀ ਬਿਲਕੁਲ ਹੀ ਗੱਲ ਜਿਹੜੀ ਕੋਈ ਮੰਨ ਨਹੀਂ ਸਕਦਾ ਪੁਲਿਸ ਨੇ ਕੱਲ ਇੱਕ ਆਨਰੇਬਲ ਕੋਰਟ ਨੂੰ ਜਾ ਕੇ ਦਲੀਲ ਦੇ ਦਿੱਤੀ ਕਿ ਜੀ ਪੁਲਿਸ ਇਸ ਟਾਈਮ ਰਾਜਸਥਾਨ ਫਿਰ ਰਹੀ ਹੈ ਤੇ ਸਾਨੂੰ ਜੋ ਇਨਫੋਰਮੇਸ਼ਨ ਆਈ ਹੈ ਉਸ ਇਨਫੋਰਮੇਸ਼ਨ ਦੇ ਵਿੱਚ ਇੱਕ ਬਕਾਇਦਾ ਤੌਰ ਛੂਟਾ ਛਿੜਯੰਤਰ ਸਾ ਸੁਖਵਾਲ ਸਿੰਘ ਖਹਿਰਾ ਜੀ ਤੇ ਰਚਿਆ ਜਾ ਰਿਹਾ ਆਪ ਦੀ ਸਰਕਾਰ ਤੇ ਭਗਵੰਤ ਮਾਨ ਵੱਲੋਂ ਜਿਹਦੇ ਵਿੱਚ ਉਹਨਾਂ ਦਾ ਨਾਂ ਜਿਹੜਾ ਲਿੰਕ ਕਰ ਰਹੇ ਨੇ ਲਾਰੈਂਸ ਬਿਸ਼ਨੋਈ ਦੇ ਨਾਲ ਤੇ ਜੱਗੂ ਭਗਵਾਨਪੁਰੀਆ। ਇਸ ਤੋਂ ਹੋਰ ਅਨਫੋਰਚੂਨੇਟ ਕੀ ਗੱਲ ਹੋ ਸਕਦੀ? ਸਮੁੱਚੀ ਪਾਰਟੀ ਸ਼ੁਰੂ ਤੋਂ ਹੀ ਆਲ ਇੰਡੀਆ ਕਾਂਗਰਸ ਸਾਰੀ ਸਾਡੀ ਪੰਜਾਬ ਪ੍ਰਦੇਸ਼ ਕਾਂਗਰਸ ਸਾਰੀ ਆਪਣੇ ਸਾਥੀ ਨਾਲ ਹੈ। ਸਾਨੂੰ ਪੂਰਨ ਫੇਥ ਹੈ ਸਾਡੇ ਜੁਡੀਸ਼ੀਅਲ ਸਿਸਟਮ ਉੱਤੇ ਮੇਰੀ ਆਪਣੀ ਪਰਸਨਲ ਅਪੀਲ ਐਜ਼ ਲੀਡਰ ਆਫ ਦੀ ਆਪੋਜੀਸ਼ਨ ਸਾਡੇ ਹਾਈ ਕੋਰਟ ਦੇ ਚੀਫ ਜਸਟਿਸ ਸਾਹਿਬ ਨੂੰ ਹੋਏਗੀ ਕਿ ਕਾਈਂਡਲੀ ਤੁਸੀਂ ਖੁਦ ਇੰਟਰਵਿਨ ਕਰੋ ਇਸ ਕਸਮ ਦਾ ਜਿਹੜਾ ਛੇੜਿਆੰਤਰ ਇਹ ਸਰਕਾਰ ਰਚਨਾ ਚਾਹਦੀ ਉਹਨੂੰ ਤੁਸੀਂ ਖੁਦ ਇੰਟਰਵਿਨ ਕਰਕੇ ਕਿਉਂਕਿ ਮੈਂ ਸਮਝ ਨਹੀਂ ਆ ਇਹਨਾਂ ਨੇ ਆਨਰਬਲ ਹਾਈ ਕੋਰਟ ਦੀ ਖੁਦ ਤੋਹਫੀਨ ਕਰਨ ਦੀ ਕੋਸ਼ਿਸ਼ ਕੀਤੀ ਕੋਰਟ ਨੂੰ ਬਕਾਇਦਤ ਔਰ ਗਲਤ ਰਸੇ ਵੱਲ ਇਹ ਲੈ ਕੇ ਜਾ ਰਹੇ ਨੇ ਡੈਮੋਕ੍ਰੇਸੀ ਮੈਂ ਸਮਝੇ ਨਾ ਸਹੀ ਮੈਨੇ ਦੇ ਵਿੱਚ ਜੋ ਸੈਂਟਰ ਦੀ ਸਰਕਾਰ ਕਰ ਰਹੀ ਉਹੀ ਗੱਲ ਅੱਜ ਪੰਜਾਬ ਦੀ ਸਰਕਾਰ ਪੰਜਾਬ ਚ ਕਰ ਰਹੀ ਸਾਨੂੰ ਇਹ ਖੱਛਾ ਹੈ ਕਿ ਲਾਰੈਂਸ ਬਿਸ਼ਨੋਈ ਦਾ ਤੇ ਜੱਗੂ ਭਗਵਾਨਪੁਰੀਆ ਦਾ ਨਾਂ ਲੈ ਕੇ ਕੋ ਹੋ ਸਕਦਾ ਇਸ ਕਿਸਮ ਦੀ ਕੋ ਸਖਤ ਇਹਨਾਂ ਦੇ ਖਿਲਾਫ ਇਸ ਕਿਸਮ ਦੀ ਕੋ ਕਾਰਵਾਈ ਤੇ ਕੇਸ ਰਜਿਸਟਰ ਕੀਤਾ ਜਾ ਜਿਹਦੇ ਵਿੱਚ ਘੱਟ ਤੋਂ ਘੱਟ 6 ਮਹੀਨੇ ਜਾਂ ਸਾਲ ਵਾਸਤੇ ਪੱਕੇ ਤੌਰ 'ਤੇ ਸਾ ਸੁਖਬਾਲ ਸਿੰਘ ਖੈਰਾ ਬਾਹਰ ਨਾ ਆ ਸਕੇ ਕਈ ਕਾਨੂੰਨ ਨਵੇਂ ਬਣੇ ਨੇ ਸਾਨੂੰ ਜੋ ਰਿਪੋਰਟਸ ਆ ਰਹੀਆਂ ਨੇ ਕਿਉਂਕਿ ਰਿਪੋਰਟ ਸਾਡੀਆਂ ਵੀ ਜਿਹੜੀਆਂ ਨੇ ਪੁਲਿਸ ਦੀ ਸਾਡੇ ਵੀ ਅਸੀਂ ਬਹੁਤ ਧੇਰ ਸਰਕਾਰਾਂ ਚ ਰਹੇ ਆ ਸਾਡੇ ਆਪਣੇ ਲਿੰਕ ਨੇ ਸੀਨੀਅਰ ਪੁਲਿਸ ਅਫਸਰਸ ਨੇ ਬਾਕਾਇਦਾ ਤੌਰ ਸਾਨੂੰ ਉਤਲਾਹ ਦਿੱਤੀ ਹੈ ਕਿ ਬੜਾ ਸਟ੍ਰਿੰਜੈਂਟ ਲਾਅ ਹੈ ਇੱਕ ਇਹ ਗੈਂਗਸਟਰਸ ਦੇ ਨਾਲ ਤੁਹਾਡਾ ਨਾਂ ਕਿਸੇ ਢੰਗ ਨਾਲ ਜੋੜ ਦਿੱਤਾ ਜਾਏ ਤੇ ਇਹੋ ਜਿਹੇ ਕਾਨੂੰਨ ਨਵੇਂ ਬਣੇ ਜਿੱਥੇ 6 ਮਹੀਨੇ ਤੁਹਾਨੂੰ ਬਾਕਾਇਦਾ ਤੌਰ ਕੋਈ ਜ਼ਮਾਨ ਦਾ ਮੌਕਾ ਵੀ ਨਹੀਂ ਮਿਲ ਸਕਦਾ ਸੋ ਮੈਂ ਭਗਵੰਤ ਮਾਨ ਨੂੰ ਇਹ ਗੱਲ ਕਵਾਂਗਾ ਭਗਵੰਤ ਮਾਨ ਜੀ ਇਸ ਗੱਲ ਨੂੰ ਮੁੜੋ ਇੱਕ ਪਾਸੇ ਤੁਹਾਡੀ ਪਾਰਟੀ ਇੰਡੀਆ ਬਲੌਕ ਦਾ ਹਿੱਸਾ ਬਣੀ ਹੈ ਤੁਸੀਂ ਆਪਣੇ ਹੀ ਕਲੀਗਜ਼ ਨੂੰ ਆਪਣੀ ਪਾਰਟੀਆਂ ਦੇ ਕਿਉਂਕਿ ਤੁਹਾਡੇ ਜਿਹੜੇ ਕਮੀਆਂ ਪੇਸ਼ੀਆਂ ਨੇ ਆਪੋਜੀਸ਼ਨ ਦੇ ਵਿੱਚ ਆਪੋਜੀਸ਼ਨ ਦਾ ਕੰਮ ਹੈ ਸਰਕਾਰ ਦੀਆਂ ناکਾਮੀਆਂ ਸਰਕਾਰ ਦੀਆਂ ਕਮੀਆਂ ਪੇਸ਼ੀਆਂ ਲੋਕਾਂ ਦੇ ਸਾਹਮਣੇ ਲੈ ਕੇ ਆਣੀਆ ਜੇ ਤੁਸੀਂ ਸਮਝਦੇ ਹੋ ਕਿ ਇਹਦੇ ਨਾਲ ਆਵਾਜ਼ ਸਾਸੁਖਪਾਲ ਸਿੰਘ ਖਹਿਰਾ ਜਾਂ ਇੰਡੀਅਨ ਨੈਸ਼ਨਲ ਕਾਂਗਰਸੀ ਲੀਡਰਸ਼ਿਪ ਦੀ ਬੰਦ ਤੁਸੀਂ ਕਰ ਸਕੋਗੇ ਬਿਲਕੁਲ ਤੁਹਾਨੂੰ ਮਗਾਲਤ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਤੇ ਵੇਚੀ ਲੋਕਾਂ ਨੇ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਇਹਦੇ ਤੇ ਫਤਵਾ ਦੇ ਦੇਣਾ ਸਾਨੂੰ ਇਹਨਾਂ ਤੋਂ ਕੋਈ ਆਸ ਉਮੀਦ ਹੈ ਨਹੀਂ ਬਟ ਮੈਂ ਇਨਸਪਾਈਟ ਆਫ ਥੈਟ ਬੀਇੰਗ ਦ ਲੀਡਰ ਆਫ ਦ ਆਪੋਜੀਸ਼ਨ ਮੈਂ ਚੀਵੈਸਟਰ ਨੂੰ ਕਹਾਂਗਾ ਇਸ ਕੰਮ ਤੋਂ ਗੁਰੇਜ਼ ਕਰ ਇਹ ਗੱਲ ਬਹੁਤ ਮਾੜੀ ਏ ਬੜੇ ਅਨ ਹੈਲਦੀ ਟ੍ਰੈਡੀਸ਼ਨਸ ਤੁਸੀਂ ਸੈੱਟ ਕਰ ਰਹੇ ਹੋ ਆਂਦੇ ਟਾਈਮ ਵਾਸ ਇਹ ਹੈਲਦੀ ਡੈਮੋਕਰੈਟਿਕ ਟ੍ਰੈਡੀਸ਼ਨਸ ਵਾਸੇ ਬਹੁਤ ਘਾਤਕ ਤੁਸੀਂ ਕਿਹਾ ਸੀ ਇਹ ਬਦਲਾਅ ਲੈ ਕੇ ਆਵਣਾ ਕਿ ਕੀ ਇਹ ਬਦਲਾਅ ਹੈ ਇੱਥੇ ਸ਼ਰੀਆਮ ਬਦਲੇ ਦੀ ਭਾਪ ਤੇ ਮੈਂ ਆਨਰੇਬਲ ਚੀਫ ਜਸਟਿਸ ਸਾਹਿਬ ਨੂੰ ਅਪੀਲ ਕਰਾਂਗਾ ਕਿ ਬਕਾਇਦਾ ਤੌਰ ਇਸ ਕੇਸ ਦੇ ਵਿੱਚ ਇੰਟਰਵਿਨ ਕਰੋ ਤੇ ਤੁਸੀਂ ਪੰਜਾਬ ਦੇ ਇੱਕ ਨਾਮੀ ਲੀਡਰ ਜਿਨ੍ਹਾਂ ਦੀਆਂ ਹਜ਼ਾਰਾਂ ਲੋਕਾਂ ਦੀਆਂ ਭਾਵਨਾਵਾਂ ਜਿਨ੍ਹਾਂ ਨਾਲ ਜੁੜੀਆਂ ਨੇ ਉਹਨਾਂ ਦੇ ਖਿਲਾਫ ਜਿਹੜੇ ਇੱਕ ਹਿਊਮਨ ਰਾਈਟਸ ਦੀ ਵਾਇਲੇਸ਼ਨ ਹੋ ਰਹੀ ਝੂਠੇ ਕੇਸ ਪੁਲਿਸ ਇਸ ਹੱਦ ਤੱਕ ਜਾ ਸਕਦੀ ਫਿਰ ਤਾਂ ਤੁਸੀਂ ਕਿਸੇ ਆ ਆਰਡੀਨਰੀ ਆਦਮੀ ਨੂੰ ਕੋਈ ਜਸਟਿਸ ਦੀ ਉਮੀਦ ਹੋ ਸਕਦੀ ਹੈ ਤੇ ਤੋ ਇਹਨੂੰ ਅਸੀਂ ਘੰਡਾ ਮ ਕਰਾਂਗੇ ਅੱਜ ਕਾਂਗਰਸ ਸਮੁੱਚੀ ਪਾਰਟੀ ਕਿਉਂਕਿ ਮੈਂ ਕਾਂਗਰਸ ਪੰਜਾਬ ਪ੍ਰਦੇਸ਼ ਕਾਂਗਰਸ ਦੇ ਆਫਿਸ ਤੋਂ ਬੋਲ ਰਿਹਾ ਹਾਂ ਸਸੁਖਪਾਲ ਸਿੰਘ ਜੀ ਦੇ ਨਾਲ ਹੈ ਜੱਜ ਸਾਹਿਬ ਨੂੰ ਵੀ ਮੈਂ ਗੁਜ਼ਾਰਿਸ਼ ਕਰੂੰਗਾ ਤੇ ਭਗਵੰਤ ਮਾਨ ਨੂੰ ਵੀ ਮੈਂ ਗੱਲ ਕਵਾਂਗਾ ਭਗਵੰਤ ਮਾਨ ਇਸ ਗੱਲ ਤੇ ਗੁਰੇਜ਼ ਕਰੋ ਇਸ ਚੱਕਰ ਚ ਨਾ ਪਾਓ ਇਹ ਕੰਮ ਪੰਜਾਬ ਦੀਆਂ ਟ੍ਰੈਡੀਸ਼ਨਸ ਦੇ ਖਿਲਾਫ ਹੈ ਪੰਜਾਬ ਨੇ ਕਦੀ ਵੀ ਇਸ ਕਿਸਮ ਦੀ ਜ਼ਿਆਤੀ ਸਹਿ ਨਹੀਂ ਕੀਤੀ ਪਾਰੀ ਇਹਦਾ ਜਿਹੜਾ ਰਾਜਨੀਤਿਕ ਨੁਕਸਾਨ ਹੈ ਤੁਹਾਡੀ ਜਮਾਤ ਨੂੰ ਤੇ ਤੁਹਾਨੂੰ ਉਠਾਣਾ ਪਏਗਾ ਮੈਂ ਇੰਨੀ ਹੀ ਗੱਲ ਕਰਾਂਗਾ